ਵੱਡੇ ਬੰਬ ਤਾਂ ਹਲੇ ਅੰਦਰ ਪਏ ਨੇ ਲੁਕੋਏ ਬਾਈ ਨੇ। ਅੰਦਰ ਚੱਲੀਏ ਫਿਰ?
ਹਾਂ, ਆਜੋ।
ਇੱਥੋਂ ਸ਼ੁਰੂ ਕਰ ਲਈਏ, ਕਰੇਟਾ ਹੈਗੀ।
ਅੱਠ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ, ਸਕਾਰਪੀਓ S eleven classic.
ਬਈ ਇਹਦੇ ਬਾਰੇ ਤਾਂ ਕੁਝ ਕਹਿਣ ਦਾ ਮਾਡਲ ਦੀ ਕਾਰ ਆ ਤੇ ਟਾਇਰ ਨਾਲ ਦੇ ਨੇ।
ਮਾਰਕ ਇਹਦਾ ਚੈੱਕ ਕਰ ਸਕਦੇ।
ਕਿਆ ਬਰਨਾਲੇ ਸ਼ਹਿਰ ਦੇ ਵਿੱਚ ਆਇਆ। ਜੇ ਤੁਹਾਨੂੰ ਵੀ ਕਾਰਾਂ ਦਾ ਸ਼ੌਂਕ ਆ, ਕਾਰ ਖਰੀਦਣੀ ਆ, ਤੁਸੀਂ ਸੈਕੰਡ ਹੈਂਡ ਕਾਰ ਖਰੀਦਣੀ ਆ, ਪਰ ਖਰੀਦਣੀ ਉਹ ਆ ਜਿਹੜੀ ਜਮਾਂ ਨਵੀਂ ਹੋਵੇ, ਤਾਂ ਨਿਊ ਗੋਬਿੰਦ ਕਾਰ ਬਾਜ਼ਾਰ ਬਰਨਾਲੇ ਆ ਜਾਓ। ਲੋਕੇਸ਼ਨ ਤੁਹਾਨੂੰ ਦਿਖਾਣਾ, ਇਧਰਲੇ ਪਾਸੇ IT ਚੌਂਕ ਹੈਗਾ, ਇਧਰਲੇ ਪਾਸੇ ਨਾਨਕਸਰ ਰੋਡ ਆ। ਭਾਈ, ਫਿਰ ਆਪਾਂ ਸਵਿਫਟ ਤੋਂ ਸ਼ੁਰੂ ਕਰ ਲਈ, ਸਵਿਫਟ ਡਿਜ਼ਾਇਰ।
ਹਾਂ, ਇਹ ਸਵਿਫਟ ਡਿਜ਼ਾਇਰ ਆ ਲਵਲੀ।
ਕਿੰਨੇ ਮਾਡਲ ਆਈ?
ਇਹ ਦੋ ਹਜ਼ਾਰ ਸੋਲਾਂ ਮਾਡਲ ਸਵਿਫਟ Dzire, first owner.
ਅੰਦਰੋਂ ਦਿਖਾ ਦਈਏ ਫਿਰ ਆਪਾਂ ਗੱਡੀ?
ਹਾਂ, ਦਿਖਾ ਦਿਓ।
ਤੇ ਪਿੱਛੋਂ- ਹਾਂ।
ਸਾਰੀ ਓਰੀਜਨਲ ਆ, ਫਸਟ ਓਨਰ ਆ। ਇਹ ਸਿਰਫ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਦੀ ਗਾਰੰਟੀ ਹੈ ਜੀ।
ਸੱਤਰ ਹਜ਼ਾਰ ਕਿਲੋਮੀਟਰ।
ਹਾਂਜੀ ਹਾਂ।
ਕਿੰਨੇ ਮਾਡਲ ਸੀ?
ਇਹ ਸੋਲਾਂ ਮਾਡਲ।
ਸੋਲਾਂ ਮਾਡਲ ਡਿਜ਼ਾਇਰ।
ਹਾਂ, ਡੀਜ਼ਲ ਦੀ ਕਾਰ ਆ ਇਹ।
ਡੀਜ਼ਲ ਦੀ ਕਾਰ ਆ।
ਹਾਂ।
ਤੇ ਇੱਕ ਗੱਲ ਆ, ਘੱਟ ਚੱਲੀਆਂ ਹੋਈਆਂ ਕਾਰਾਂ ਤੇ ਪੰਜਾਬ ਨੰਬਰ ਦੀਆਂ ਭਾਈ?
ਪੰਜਾਬ, ਸਾਰੀਆਂ ਕਾਰਾਂ ਪੰਜਾਬ ਨੰਬਰ ਦੀਆਂ ਆਪਣੇ।
ਹਰਿਆਣਾ ਨੰਬਰ, ਦਿੱਲੀ ਨੰਬਰ?
ਨਹੀਂ ਨਹੀਂ ਨਹੀਂ, ਕੱਲੇ ਪੰਜਾਬ ਨੰਬਰ ਦੀਆਂ।
ਠੀਕ ਹੈ।
ਘੱਟ ਚੱਲੀਆਂ, ਫਸਟ ਓਨਰ ਕਾਰ।
ਤੇ ਪਿੱਛੋਂ ਕਾਰ ਦਿਖਾ ਦੇ ਵੀ ਇਹ ਕਿਹੜੀ ਕਾਰ ਆ ਗਈ ਜੀ?
ਇਹ ਸਿਆਜ ਆ।
ਅੱਛਾ।
ਇਹ ਵੀ ਸੋਲਾਂ ਮਾਡਲ ਆ।
ਠੀਕ ਹੈ।
ਇਹ ਵੀ ਫਸਟ ਓਨਰ ਆ ਕਾਰ।
ਠੀਕ ਹੈ। ਅੰਦਰੋਂ ਵੀ ਪੂਰੀ ਲਗਜ਼ਰੀ ਕਾਰ ਇਹ।
ਇਹ ਜਮਾਂ ਨਵੀਂ
ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਲਓ ਤੇ ਜਿਹੜੀ ਗੱਲ ਆ ਤੁਹਾਨੂੰ ਕਹਿ ਕੇ ਦੇਵਾਂਗੇ, ਦੱਸ ਕੇ ਦੇਵਾਂਗੇ। ਤੇ ਇਹ ਕਿੰਨੇ ਕੁ ਕਿਲੋਮੀਟਰ ਚੱਲੀ ਹੈ?
ਇਹ ਨੱਬੇ ਹਜ਼ਾਰ ਕਿਲੋਮੀਟਰ ਚੱਲੀ।
ਨੱਬੇ ਹਜ਼ਾਰ ਕਿਲੋਮੀਟਰ ਚੱਲੀ ਆ। ਕੋਈ ਟਚਿੰਗ ਫਿਚਿੰਗ ਇਹਦਾ, ਐਕਸੀਡੈਂਟਲ?
ਨਹੀਂ, ਇਹਦੇ ਕੱਲੇ ਬੰਪਰ ਹੀ ਪੇਂਟ ਆ।
ਅੱਛਾ।
ਸਾਰੀ ਹਾਂਜੀ, ਹਾਂ।
ਬਸ ਜਿਹੜੀ ਗੱਲ ਆ ਦੱਸ ਕੇ ਦੇਵਾਂਗੇ। ਆ ਆ ਗਈ, ਲੈ ਵੀ ਮਿੱਤਰੋ, ਘੱਟ ਬਜਟ ਦੇ ਵਿੱਚ ਜੇ ਕਿਸੇ ਵੀਰ ਨੇ ਕਾਰ ਲੈਣੀ ਆ।
ਇਹ ਆਲਟੋ K ten V X I ਦੋ ਹਜ਼ਾਰ ਦਸ ਮਾਡਲ ਆ।
ਅੱਛਾ।
ਇਹ ਸੈਕਿੰਡ ਓਨਰ ਆ।
ਠੀਕ ਹੈ।
ਇਹ ਗੱਡੀ ਜਮਾਂ ਇਹ ਵੀ ਸਾਰੀ ਓਰੀਜਨਲ ਆ।
ਹਾਂ।
ਇਹਦਾ ਬਸ ਇੱਕ ਪੀਸ ਹੀ ਪੇਂਟ ਆ ਪਿਛਲੀ ਟਾਕੀ, ਬਾਕੀ ਸਾਰੀ ਓਰੀਜਨਲ ਆ।
ਅੱਛਾ। ਕੀ ਬਾਤ ਹੈ।
ਤੇ ਅਗਲਾ ਪਿਛਲਾ ਬੰਪਰ ਹੈਗਾ ਤੇ ਇੱਕ ਟਾਕੀ ਪੇਂਟ ਆ ਬਸ।
ਠੀਕ ਹੈ। ਤੇ ਐਂ ਦੇਖ ਲਓ ਵੀ ਕਾਰ ਸਾਰੀ ਦੀ ਸਾਰੀ ਓਕੇ ਆ। ਤੇ ਭਾਈ, ਹੋਰ ਤਾਂ ਨਹੀਂ ਕੋਈ ਚੇਂਜ ਇਹਦੇ ਵਿੱਚ?
ਨਹੀਂ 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 ਸਾਰੇ ਪੀਸ ਨਾਲ ਦਾ, ਸਾਰੀ ਸ਼ੀਲਡ ਆ।
ਕਿੰਨੇ ਕਿਲੋਮੀਟਰ ਚੱਲੀ ਹੈ? ਕਿੰਨੇ ਕੁ- ਕਿੰਨੀ ਕੁ ਚੱਲੀ ਹੋਈ ਹੈ?
ਇਹ ਚੱਲੀ ਹੋਈ ਆ ਵੀਰੇ ਬਿਆਸੀ ਹਜ਼ਾਰ ਕਿਲੋਮੀਟਰ।
ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਸਾਰੀ ਦੀ ਸਾਰੀ ਕਾਰ। ਤੇ ਇਧਰਲੇ ਪਾਸੇ ਆਈ ਹੁਣ ਹੋਂਡਾ ਸਿਟੀ।
ਇਹ Honda City ਦੋ ਹਜ਼ਾਰ ਪੰਦਰਾਂ ਦੇ ਦਸੰਬਰ ਦੀ ਕਾਰ ਆ।
ਹਾਂ।
ਇਹ ਵੀ ਫਸਟ ਓਨਰ ਕਾਰ ਆ।
ਠੀਕ ਹੈ।
ਐਡਵੋਕੇਟ ਦੀ ਕਾਰ ਆ ਇਹ।
ਹਾਂ।
ਇਹਦੇ ਇੱਕ ਦੋ ਪੀਸ ਟੱਚਿੰਗ ਹੈਗਾ, ਬਾਕੀ ਗੱਡੀ ਸਾਰੀ ਜਮਾ ਓਕੇ ਹੈ।
ਚਾਹੇ ਚਲਾ ਕੇ ਚੈੱਕ ਕਰ ਲੈ।
ਹਾਂਜੀ ਹਾਂ, ਗਾਰੰਟੀ ਵੀਰੇ।
ਤੇ ਨਿਊ ਗੋਬਿੰਦ ਕਾਰ ਬਈ। ਵੱਡੇ ਬੰਬ ਤਾਂ ਹਲੇ ਅੰਦਰ ਪਏ ਨੇ ਲੁਕੋਏ ਬਾਈ ਨੇ। ਅੰਦਰ ਚੱਲੀਏ ਫਿਰ?
ਹਾਂ, ਆਜੋ।
ਇੱਥੋਂ ਸ਼ੁਰੂ ਕਰ ਲਈ, ਕਰੇਟਾ ਕੀ?
ਹਾਂ, ਇਹ ਕਰੇਟਾ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ, ਸਾਰੀ ਓਰੀਜਨਲ ਦੀ ਗਾਰੰਟੀ ਆ।
ਹਾਂਜੀ।
ਤੇ ਇਹ ਚੱਲੀ ਹੋਈ ਆ ਸਤਾਸੀ ਹਜ਼ਾਰ ਕਿਲੋਮੀਟਰ, ਵਿਦ ਸਰਵਿਸ ਰਿਕਾਰਡ, ਗਾਰੰਟੀ ਹੋਊ ਚੱਲੀ ਦੀ।
ਸਤਾਸੀ। ਕੀ ਬਾਤ ਹੈ। ਕਿੰਨੇ ਮਾਡਲ ਦੱਸਿਆ ਸੀ?
ਸਤਾਰਾਂ ਮਾਡਲ।
ਸਤਾਰਾਂ ਮਾਡਲ। ਕਾਰ ਦਾ ਇੰਟੀਰੀਅਰ ਆਪ ਚੈੱਕ ਕਰ ਲਓ। ਤੇ ਭਾਈ, ਕਾਰ ਵੀ ਬਹੁਤ ਘੈਂਟ ਪਈ ਹੈ, ਜਮਾ ਨਵੀਂ ਪਈ ਹੈ।
ਜਮਾ ਨਵੀਂ ਆ।
ਐਕਸੀਡੈਂਟ ਤਾਂ ਨਹੀਂ ਹੈਗਾ?
ਪੇਂਟ ਵੀ ਨਹੀਂ ਕਿਤੋਂ, ਐਕਸੀਡੈਂਟ ਤਾਂ ਬਹੁਤ ਦੂਰ ਦੀ ਗੱਲ ਆ।
ਪੇਂਟ ਵੀ ਹੈ ਨਹੀਂ। ਪੰਜਾਬ ਨੰਬਰ ਦੀ ਹੈ ਜੀ?
ਪੰਜਾਬ ਨੰਬਰ, ਸਾਰੀਆਂ ਕਾਰਾਂ ਹੀ ਪੰਜਾਬ ਨੰਬਰ ਦੀ ਆਪਣੇ ਕੋਲ। ਤੇ ਬਾਕੀ ਇੱਕ ਗੱਲ ਹੋਰ ਲਵਲੀ, ਜਿਹੜੀ ਮਰਜ਼ੀ ਕਾਰ ਲੈਣੀ ਆ, ਲੋਨ ਸਾਰਿਆਂ ਤੇ ਹੋ ਜੂ, ਕਿਹੜੀ ਮਰਜ਼ੀ, ਠੀਕ ਆ,
ਕਹਿਣ ਦੀ ਤਾਂ ਲੋੜ ਹਾਂ। ਅੱਛਾ, A to Z ਕਾਰਾਂ ਨੇ, ਜਿਹੜੀ ਮਰਜ਼ੀ ਕਾਰ ਲੈ ਜਾਓ।
ਇਹ ਥਾਰ ਆ ਗਈ।
ਠੀਕ ਹੈ।
ਐ ਮੰਨ ਲਓ ਵੀ ਇਹ ਸਿਰਫ ਬਾਰਾਂ ਹਜ਼ਾਰ ਕਿਲੋਮੀਟਰ ਚੱਲੀ, ਦੋ ਹਜ਼ਾਰ ਤੇਈ ਮਾਡਲ ਫੋਰ ਬਾਈ ਟੂ ਥਾਰ ਆ।
ਅੱਛਾ।
ਹਾਂ।
ਤੇ ਐਂ ਦੱਸੋ ਵੀ ਹੁਣ ਕਿੰਨੇ ਕੁ ਪੈਸੇ ਭਰਨੇ ਪੈਣਗੇ?
ਇਹਦੇ ਥਾਰ ਤੇ ਐ ਮੰਨ ਕੇ ਚਲੋ ਸਾਢੇ ਤਿੰਨ ਲੱਖ ਰੁਪਏ ਭਰ ਕੇ ਬਾਕੀ ਲੋਨ ਹੋ ਜੂ।
ਸਾਢੇ ਤਿੰਨ ਲੱਖ ਭਰ ਕੇ ਲੈ ਜਾਓ। ਕਿਆ ਬਾਤਾਂ ਨੇ। ਕਿੰਨੇ ਮਾਡਲ ਦੱਸਿਆ ਜੀ?
ਦੋ ਹਜ਼ਾਰ ਤੇਈ ਮਾਡਲ ਹੈ ਇਹਦਾ।
ਠੀਕ ਹੈ, ਦੋ ਹਜ਼ਾਰ ਤੇਈ ਮਾਡਲ ਆ, ਜਮਾ ਨਿਊ ਕੰਡੀਸ਼ਨ ਦੇ ਵਿੱਚ ਆ।
ਜਮਾਂ।
ਦੋ ਹਜ਼ਾਰ ਤੇਈ ਮਾਡਲ ਆ, ਇਹ ਚ ਟਾਇਰ ਟੂਰ ਤਾਂ
ਟਾਇਰ ਨਾਲ ਦੇ, ਸਟਿੱਪਣੀ ਥੱਲੇ ਨਹੀਂ ਲੱਗੀ, ਸਾਰਾ ਕੁਝ ਓਕੇ ਆ, ਬੀਮਾ ਫੁੱਲ ਆ, ਦੋਨੇ ਚਾਬੀਆਂ ਨਾਲ ਨੇ।
ਹਾਂ ਕੁਛ ਕਹਿਣ ਦੀ ਲੋੜ ਨਹੀਂ।
ਹਾਂ। ਕੁਛ ਵੀ ਇੱਕ ਉਹ ਨਹੀਂ, ਜਿਵੇਂ ਏਜੰਸੀ ਚੋਂ ਕਢਾ ਲਈ ਬਸ ਇੱਥੋਂ ਵਾਲੀ। ਬਾਰਾਂ ਹਜ਼ਾਰ ਚੱਲੀ ਹੈ ਬਸ, ਇੱਕ ਸਰਵਿਸ ਹੋਈ ਹੈ ਇਹਦੀ ਏਜੰਸੀ।
ਬਾਰਾਂ ਹਜ਼ਾਰ ਚੱਲੀ ਹੋਈ ਆ।
ਹਾਂ।
ਇੱਕ ਸਰਵਿਸ ਹੀ ਹੋਈ ਆ।
ਬਸ।
ਤੇ ਕਿਆ ਬਾਤਾਂ ਨੇ ਬਈ ਯਾਰ। ਇਧਰਲੇ ਪਾਸੇ ਆਈ ਹੁਣ ਕ੍ਰਿਸਟਾ।
ਇਹ ਨੋਵਾ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ।
ਠੀਕ ਹੈ।
ਹਾਂਜੀ।
ਤੇ ਇੰਟੀਰੀਅਰ ਦੇਖ ਲਓ।
ਹਾਂ, ਇਹ ਵੀ ਜਮਾ ਨਵੀਂ ਕਾਰ ਆ।
ਭਾਜੀ, ਜੇ ਕੋਈ ਘਾਟ ਵਾਧ ਆ, ਹੁਣੀ ਦੱਸ।
ਇਹਦਾ- ਨਹੀਂ ਨਹੀਂ, ਜਮਾ ਨਵੀਂ ਕਾਰ ਆ। ਇਹਦਾ ਨੰਬਰ ਵੀ ਪੇਡ ਆ ਜ਼ੀਰੋ ਜ਼ੀਰੋ ਪੱਚੀ।
ਹਾਂ।
ਤੇ ਠੀਕ ਆ, ਓਨਰ ਸੈਕਿੰਡ ਹੈ ਇਹ ਕਾਰ।
ਠੀਕ ਹੈ।
ਹਾਂ, ਤਕਰੀਬਨ ਇਹ ਵੀ ਸਾਰੀ ਰੇਨ ਵਾਲਾ ਬੰਪਰ ਟੱਚਿੰਗ ਹੈਗੀ ਆ।
ਕਿੱਥੋਂ ਕਿੱਥੋਂ ਦਾ ਨੰਬਰ ਹੈ ਜੀ ਇਹ?
ਲੋਕਲ ਬਰਨਾਲੇ ਦਾ ਨੰਬਰ।
ਲੋਕਲ ਬਰਨਾਲੇ ਦਾ ਨੰਬਰ ਹੈ।
ਹਾਂਜੀ।
ਤੇ ਐਂ ਦੇਖ ਲਓ, ਜਿਹੜੇ ਲੋਕਲ ਬੰਦੇ ਨੇ ਉਹਨਾਂ ਵਾਸਤੇ ਬਹੁਤ ਫਾਇਦਾ ਹੋਊ, ਬਰਨਾਲੇ ਸ਼ਹਿਰ ਵਾਲਿਆਂ ਵਾਸਤੇ।
ਹਾਂਜੀ।
ਤੇ ਕਾਰ ਦੀ ਕੰਡੀਸ਼ਨ ਤੁਸੀਂ ਅੰਦਰੋਂ ਚੈੱਕ ਕਰ ਲਓ ਬਈ, ਕਾਰ ਵੀ ਪੂਰੀ ਲਗਜ਼ਰੀ ਆ ਹਨਾ?
ਲਗਜ਼ਰੀ ਕਾਰ ਆ, ਹਾਂ।
ਪੂਰੀ, ਕੁਝ ਕਹਿਣ ਦੀ ਲੋੜ ਨਹੀਂ, ਫੈਮਿਲੀ ਕਾਰ ਆ ਗਿਆ। ਜੇ ਕਿਸੇ ਵੀਰ ਨੇ ਖਰੀਦਣੀ ਆ, ਘੱਟ ਬਜਟ ਵਾਲੀ ਹੈਗੀ।
ਘੱਟ ਬਜਟ ਵਾਲੀ ਜਨ ਸਟੀਲੋ ਦੋ ਹਜ਼ਾਰ ਬਾਰਾਂ ਮਾਡਲ।
ਭਾਈ, ਇਹਦਾ ਇੰਟੀਰੀਅਰ ਬਹੁਤ ਘੈਂਟ ਆ।
ਲੋਕ ਕਹਿੰਦੇ ਵੀ ਹਨਾ ਘੱਟ ਚੱਲੀਆਂ ਕਾਰਾਂ ਕਿਵੇਂ, ਇਹਦੇ ਟਾਇਰ ਵੀ ਨਾਲ ਦੇ ਆ, ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਆ ਇਹ ਕਾਰ।
ਅੱਛਾ, ਚਾਲੀ ਹਜ਼ਾਰ।
ਇਹਦੀ ਲਿਖ ਕੇ ਗਾਰੰਟੀ ਦੇ ਦਾਂਗੇ ਬਾਰਾਂ ਮਾਡਲ ਦੀ, ਚਾਲੀ ਹਜ਼ਾਰ ਚੱਲੀ।
ਬਾਰਾਂ ਮਾਡਲ ਆ ਤੇ ਚਾਲੀ ਹਜ਼ਾਰ ਹੀ ਚੱਲੀ ਹੋਈ ਆ।
ਹਾਂ।
ਇੰਟੀਰੀਅਰ ਵੀ ਬਹੁਤ ਘੈਂਟ ਹੈ ਇਹਦਾ।
ਆ ਦੇਖੋ, ਟਾਇਰਾਂ ਦਾ ਮਾਰਕਾ ਵੀ ਨਾਲ ਦਾ ਇਹਦਾ।
ਠੀਕ ਹੈ, ਕਿਆ ਬਾਤ ਹੈ ਬਈ ਯਾਰ, ਕਿਆ ਬਾਤ ਹੈ।
ਸਾਰੇ ਟਾਇਰ ਨਾਲ ਦੇ ਇਹਦੇ।
ਕਾਰ ਵੀ ਬਈ ਪੂਰੀ ਯਾਰ ਘੈਂਟ ਆ।
ਹਾਂ।
ਤੇ ਪੇਂਟ ਸ਼ੇਂਟ ਦੱਸ ਦਿਓ ਫਿਰ।
ਕਿਤੋਂ ਵੀ ਪੇਂਟ ਨਹੀਂ।
ਕਿਤੋਂ ਵੀ ਪੇਂਟ?
ਇਹਦੇ ਤਾਂ ਹਲੇ ਬੰਪਰ ਵੀ ਨਹੀਂ ਪੇਂਟ ਹੈਗੇ। ਇਹਦੇ ਸਕ੍ਰੈਚ, ਜਿਵੇਂ ਬੰਪਰਾਂ ਦੇ ਸਕ੍ਰੈਚ ਪਏ ਹੋਏ ਨੇ ਆ, ਇਹ ਸਕ੍ਰੈਚ ਵੀ ਉਵੇਂ ਹੀ ਨੇ।
ਹਾਂ। ਆਹ, ਕਿਆ ਬਾਤ ਹੈ। ਇਹ ਇਹ ਐ
ਬੰਪਰ ਵੀ ਨਹੀਂ ਕਰਾਏ ਇਹਦੇ, ਐਂ ਰੱਖੀ ਹੈ ਇਹ।
ਕਿਆ ਬਾਤ ਹੈ। ਆ ਫਿਰ ਆ ਗਈ ਸਵਿਫਟ ਯਾਰ।
ਇਹ ਹੈਗੀ ਸਵਿਫਟ ਡਿਜ਼ਾਇਰ ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ।
ਹਾਂ ਹਾਂ ਇਹ ਵੀ ਫਸਟ ਓਨਰ ਕਾਰ ਆ।
ਹਾਂ।
ਇਹ ਚੌਂਹਠ ਹਜ਼ਾਰ ਚੱਲੀ ਦੀ, ਇਹਦੀ ਵੀ ਲਿਖ ਕੇ ਗਾਰੰਟੀ ਹੈ।
ਕਿਆ ਬਾਤ ਹੈ। ਤੇ ਬਾਕੀ ਐਂ ਦੱਸ ਦਿਓ, ਇਹਦੇ ਵੀ ਲੋਨ ਕਰਾ ਦੋਗੇ?
ਹਾਂ ਹਾਂ, ਲੋਨ ਸਾਰੀਆਂ ਤੇ ਹੋ ਜੂ, ਲੋਨ ਤਾਂ ਜਿਹੜੀ ਮਰਜ਼ੀ ਕਰ ਦੇ।
ਠੀਕ ਆ। ਇਹ ਆਹ ਖੜੀ ਆ ਇੱਕ ਹੋਰ ਪਰੀ।
ਇਹ ਅੱਜ ਆਈ ਆ ਆਪਣੇ ਕੋਲੇ ਦੋ ਹਜ਼ਾਰ ਚੌਦਾਂ ਮਾਡਲ, ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਤਾਂ।
ਅੱਛਾ, ਦੋ ਹਜ਼ਾਰ
ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂ।
ਸਿਰਫ ਪੰਤਾਲੀ ਹਜ਼ਾਰ ਚੱਲੀ ਦੀ, ਲਿਖ ਕੇ ਗਾਰੰਟੀ ਇਹਦੀ। ਇਹਦੇ ਵੀ ਟਾਇਰ ਨਾਲ ਦੇ ਆ, ਇਹਦਾ ਵੀ ਤੁਸੀਂ ਮਾਰਕਾ ਚੈੱਕ
ਚੌਦਾਂ ਮਾਡਲ ਦੀ ਕਾਰ ਆ ਤੇ ਟਾਇਰ ਨਾਲ ਦੇ ਨੇ।
ਮਾਰਕਾ ਇਹਦਾ ਚੈੱਕ ਕਰ ਸਕਦੇ।
ਕਿਆ ਬਾਤ ਹੈ। ਫਸਟ ਓਨਰ ਦੀ?
ਫਸਟ ਓਨਰ ਦੀ ਆ।
ਠੀਕ ਹੈ, ਕਿਆ ਬਾਤ ਹੈ।
ਬੀਮਾ ਫੁੱਲ ਆ।
ਹਾਂ।
ਸਰਵਿਸ ਬੁੱਕ ਦੋਨੇ ਚਾਬੀਆਂ ਦੀਆਂ ਨਾਲ ਨੇ।
ਇੱਕ ਵਾਰ ਪੈਸੇ ਲੱਗਣਗੇ, ਮੁੜ ਕੇ ਪੈਸੇ ਲਾਉਣ ਦੀ ਲੋੜ ਨਹੀਂ।
ਹਾਂ, ਤੇ ਇਹ ਇਹਦੇ ਇਹਦੇ ਵੀ ਕਿਤੋਂ ਬੰਪਰ ਵੀ ਨਹੀਂ ਪੇਂਟ ਇਹਦਾ ਕਾਰ ਦਾ।
ਸਾਰੀ ਦੀ ਸਾਰੀ ਕਾਰ ਹੈ ਇਹਨਾਂ ਦਾ।
ਸਾਰੀ ਰੇਨੋ ਦੀ ਗਾਰੰਟੀ।
ਜਿਹੀ ਏਜੰਸੀ ਚੋਂ ਲੈ ਕੇ ਆਇਆ ਉਵੇਂ ਦੇ ਉਵੇਂ ਪਈ ਆ।
ਹਾਂ।
ਟੱਚਿੰਗ ਫਚਿੰਗ ਤਾਂ ਦੂਰ ਦੀ ਗੱਲ ਆ। ਆਹ ਕਿੱਧਰ ਖੜਾ ਰੱਖਿਆ, ਜਮੀ ਕਾਰ ਨਵੀਂ ਬਈ। ਕਿੰਨੇ ਮਾਡਲ ਆ ਬਈ ਇਹ?
ਇਹ ਦੋ ਹਜ਼ਾਰ ਚੌਵੀ ਮਾਡਲ ਹੈਗੀ।
ਹਾਂ।
ਦੋ ਹਜ਼ਾਰ ਚੌਵੀ ਦੇ ਵੀ ਅਕਤੂਬਰ ਦੀ ਕਾਰ ਆ, ਸਿਰਫ ਛੇ ਸੱਤ ਮਹੀਨੇ ਪੁਰਾਣੀ ਆ, ਅੱਠ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ, ਸਕਾਰਪੀਓ S eleven classic.
ਬਈ ਇਹਦੇ ਬਾਰੇ ਤਾਂ ਕੁਝ ਕਹਿਣ ਦੀ ਲੋੜ ਨਹੀਂ, ਜਿਹੇ ਏਜੰਸੀ ਚੋਂ ਕਢਾ ਲਿਆਤੀ।
ਹਾਂ ਹਾਂ, ਇਹ ਤਾਂ ਜਮਾ ਜਿਹੇ ਏਜੰਸੀ ਵਾਲਾ ਕੰਮ ਹੀ ਇਹਦਾ ਤਾਂ।
ਜਮਾ।
ਸਿਰਫ ਅੱਠ ਹਜ਼ਾਰ ਹੀ ਚੱਲੀ।
ਮੈਕਾਂ ਵੀ ਅੰਦਰੋਂ ਆਏ ਆਉਂਦੀਆਂ ਜਿਵੇਂ ਏਜੰਸੀ 'ਚ ਖੜੀਆਂ ਕਾਰਾਂ ਨਹੀਂ ਹੁੰਦੀਆਂ, ਵੀ ਨਵੀਂ ਨਵੀਂ ਕਾਰ ਖਰੀਦਣ ਗਏ ਹੁੰਦੇ ਆ ਯਾਰ। ਕਿਆ ਬਾਤ ਹੈ। ਪਿੱਛੋਂ ਆ ਆ ਵੀ ਦਿਖਾ ਦੇ ਅੰਦਰੋਂ ਯਾਰ, ਕਿਆ ਬਾਤਾਂ ਨੇ।
ਇਹਨੂੰ ਬਾਈ ਤਾਂ ਭਾਈ ਕੋਈ ਕਹਿਣ ਦੀ ਲੋੜ ਹੀ ਨਹੀਂ।
ਹਾਂ, ਫਸਟ ਓਨਰ ਆ, ਫੁੱਲ ਬੀਮਾ, ਸਰਵਿਸ ਬੁੱਕ, ਦੋਨੇ ਚਾਬੀਆਂ ਨਾਲ ਨੇ।
ਸਾਰਾ ਠੀਕ ਹੈ।
ਤੇ ਇਹਦਾ ਵੀ ਬੰਪਰ ਵੀ ਨਹੀਂ ਪੇਂਟ ਇਹਦਾ ਕਾਰ ਦਾ। ਅੱਠ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ, ਪੰਜਾਬ ਨੰਬਰ ਦੀ ਆ। ਲੋਨ ਇਹ ਤੇ ਹੋ ਜਾਊਗਾ ਜੇ ਕਹਿੰਦੇ ਲੋਨ।
ਲੋਨ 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 ਦੀ ਗੱਲ ਕਰੇ, ਲੋਨ ਹੋ ਜੂ।
ਹਾਂ ਹਾਂਜੀ ਹਾਂ ਇਹ ਹੈਗੀ ਆ ਆਰਟਿਕਾ ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਆ, ਇੱਕ ਲੱਖ ਛੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਹਾਂ ਹਾਂ ਠੀਕ ਹੈ।
ਇਹ ਵੀ ਤਕਰੀਬਨ ਸਾਰੀ ਹੋਈ ਓਰੀਜਨਲ ਕਾਰ ਆ ਗਈ, ਬੰਪਰ ਪੇਂਟ ਆ ਸਾਰੀ ਕਾਰ ਚੋਂ।
ਹਾਂ
ਕੀ ਕਹਿਣਾ, ਇੱਕ ਪੀਸ ਹੋਰ ਹੋਵੇ ਪੇਂਟ ਨਹੀਂ, ਕਿਤੋਂ ਹੋਰ ਪੇਂਟ ਨਹੀਂ।
ਭਾਈ, ਇਹ ਕਾਰ ਦੀ ਐਵਰੇਜ ਕਹਿੰਦੇ ਬਹੁਤ ਹੁੰਦੀ ਹੈ ਹਨਾ? ਕਿੰਨੀ ਕੁ ਐਵਰੇਜ?
ਹਾਂ, ਐਵਰੇਜ ਵਧੀਆ, ਬਾਕੀ ਹਨਾ ਸੱਤ ਸੀਟਰ ਕਾਰ ਆ ਗਈ ਇਹ।
ਅੱਛਾ, ਸੱਤ ਸੀਟਰ ਕਾਰ ਆ ਗਈ।
ਹਾਂ,
ਤੇ ਅੱਗੇ ਆਈਏ ਫਿਰ ਆਪਾਂ।
ਇਹ ਆ ਗਈ ਅਠਾਰਾਂ ਮਾਡਲ V D I optional Brezza.
ਅੱਛਾ, V D I ਮਾਡਲ ਆ ਗਿਆ।
ਹਾਂ, ਇਹ ਇਹ ਵੀ ਫਸਟ ਓਨਰ ਆ।
ਹਾਂ,
ਇਹਦੀ ਪੰਜਾਹ ਹਜ਼ਾਰ ਚੱਲੀ ਦੀ ਲਿਖ ਕੇ ਗਾਰੰਟੀ ਦੇ ਦਾਂਗੇ। ਟਾਇਰ ਦੁਬਾਰੇ ਨਵੇਂ ਆਪਾਂ ਆਪ ਲਵਾਏ ਨੇ ਇਹਦੇ।
ਠੀਕ ਹੈ।
ਇਹਦੀ ਸਟਿੱਪਣੀ ਥੱਲੇ ਨਹੀਂ ਲੱਗੀ। ਬੀਮਾ ਇਹਦਾ ਵੀ ਫੁੱਲ ਆ, ਸਰਵਿਸ ਬੁੱਕ, ਦੋਨੇ ਚਾਬੀਆਂ ਨਾਲ ਆ।
ਕਿਆ ਬਾਤ।
ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ ਕਾਰ।
ਲੋਨ ਹੋ ਜੂ?
ਲੋਨ ਜਿਹੜੀ ਤੇ ਮਰਜੀ, ਲੋਨ ਸਾਰੀਆਂ ਤੇ ਹੋ ਜੂ।
ਲੋਨ ਜਿਹੜੀ ਤੇ ਮਰਜ਼ੀ ਕਰਾ ਲਓ।
ਹਾਂ, ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਲੋਨ ਹੋ ਜੂ।
ਠੀਕ ਹੈ, ਵੀ ਇੰਨਾ ਵੱਲੋਂ ਕੋਈ ਘਾਟ ਨਹੀਂ ਰਹਿੰਦੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਆਈ ਵੀਹ ਸਪੋਰਟਸ, ਸੈਕੰਡ ਓਨਰ ਦੀ ਆ।
ਹਾਂ, ਹਾਂ, ਕਿਆ ਬਾਤ ਹੈ ਭਾਈ।
ਇਹ ਵੀ ਗੱਡੀ ਜਮਾ ਨਵੀਂ ਆ। ਪੀ ਬੀ ਤੇਰਾਂ ਇਹਦਾ ਸੰਗਰੂਰ ਦਾ ਨੰਬਰ ਆ।
ਠੀਕ ਹੈ,
ਸਾਰੀਆਂ ਦੇ ਪੰਜਾਬ ਦੇ ਨੰਬਰ ਨੇ, ਜਿੰਨੀਆਂ ਵੀ ਕਾਰਾਂ ਆਪਾਂ ਦਿਖਾਈਆਂ ਨੇ ਹੁਣ ਤੱਕ।
ਠੀਕ ਹੈ। ਕਾਰ ਦਾ ਅੰਦਰੋਂ ਇੰਟੀਰੀਅਰ ਚੈੱਕ ਕਰ ਲਓ। ਤੇ ਇਹ ਵੀ ਕਾਰ ਮੈਂ ਕਹਣਾ ਐਨ ਬੈਨ ਓਕਾ ਰਿਪੋਰਟਾਂ ਦੇ ਵਿੱਚ ਆ, ਇਹਦੇ ਵੀ ਲੋਨ ਹੋ ਜੂ।
ਹਾਂ
ਤੇ ਇਹ ਵੀ ਦੱਸਤਾ ਵੀ ਹੁਣ ਅਗਲੀ ਕਾਰ ਵੱਲ ਹੋ ਜਾਈਏ।
ਹਾਂ, ਦੇਖ ਲਓ।
ਅਗਲੀ ਕਾਰ ਵੱਲ ਹੋ ਜਾਈਏ, ਆਲਟੋ ਆ ਗਈ।
ਇਹ ਆਲਟੋ K ਦਸ V X I ਆ, ਦੋ ਹਜ਼ਾਰ ਸਤਾਰਾਂ ਦੇ ਦਸੰਬਰ ਦੀ ਆ, ਨਿਕਲੀ ਦੋ ਹਜ਼ਾਰ ਅਠਾਰਾਂ ਚ ਹੋਈ ਆ।
ਹਾਂ, ਮੈਨੂਅਲ?
ਹਾਂ, ਮੈਨੂਅਲ।
ਤੇ ਆਟੋ ਵੀ ਫਿਰ ਲਿਆਓ ਬਾਈ, ਹੁਣ ਆਟੋ ਦੇ ਪਹਿਲਾਂ ਫੋਨ ਆਈ ਜਾਂਦੇ ਨੇ।
ਆਟੋ ਦੋ ਸੀ ਆਪਣੇ ਕੋਲੇ, ਦੋਨੇ ਵਿਕ ਗਈਆਂ, ਹੁਣ ਇੱਕ ਦੋ ਦਿਨਾਂ ਚ ਆ ਰਹੀਆਂ ਨੇ ਦੋ ਗੱਡੀਆਂ ਆਪਣੇ ਕੋਲੇ ਆਟੋ।
ਹਾਂ ਹਾਂ, ਆਟੋ ਦੇ ਵੀ ਬਹੁਤ ਵੀਰ ਫੋਨ ਲਾਈ ਜਾਂਦੇ ਆ।
ਇਹ ਹਾਂ, ਆਟੋ ਵੀ ਇਹ ਮੈਨੂਅਲ ਆ।
ਇਹ ਵੀ ਦੱਸ ਦਿਓ ਵੀ ਆਟੋ ਸੇਲ।
ਇਹ ਦੋ ਹਜ਼ਾਰ ਸਤਾਰਾਂ ਦੇ ਦਸੰਬਰ ਦੀ ਹੈਗੀ ਤੇ ਨਿਕਲੀ ਦੋ ਹਜ਼ਾਰ ਅਠਾਰਾਂ ਚ ਆ।
ਹਾਂ,
ਫਸਟ ਓਨਰ ਦਾ, ਸਾਰੀ ਓਰੀਜਨਲ ਦੀ ਇਹਦੀ ਗਾਰੰਟੀ ਆ। ਸਿਰਫ ਅਠੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਇਹ ਕਾਰ।
ਸਿਰਫ ਅਠੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂ, ਇਹਦੀ ਵੀ ਲਿਖ ਕੇ ਗਾਰੰਟੀ ਦੇ ਦਾਂਗੇ।
ਤੇ ਇੱਕ ਗੱਲ ਹੋਰ, ਆਟੋ ਜਿਹੜੀਆਂ ਕਾਰਾਂ ਸੀਗੀਆਂ ਉਹ ਸੇਲ ਹੋ ਚੁੱਕੀਆਂ ਨੇ ਦੋਨੇ, ਤੇ ਥੋੜੇ ਦਿਨਾਂ ਤੱਕ ਅਪਡੇਟ ਕਰਾਂਗੇ ਤੁਹਾਡੇ ਤੱਕ।
ਹਾਂ, ਆ ਆ ਰਹੀਆਂ ਆਪਣੇ ਕੋਲੇ ਦੋ ਕਾਰਾਂ ਹੋਰ ਆ ਰਹੀਆਂ ਆਟੋ। ਹਾਂ, ਇਹ ਕਾਰ ਹੈਗੀ ਆ ਦੋ ਹਜ਼ਾਰ ਦਸ ਮਾਡਲ, ਬਾਰ੍ਹਵੇਂ ਮਹੀਨੇ ਦੀ ਹੈ, ਦਸੰਬਰ ਦੀ ਦੋ ਹਜ਼ਾਰ ਦਸ ਦੇ।
ਅੱਛਾ ਅੱਛਾ, ਗਿਆਰ੍ਹਵੀਂ ਮੰਥ।
ਲੋਕ ਕਹਿੰਦੇ ਆ ਵੀ ਦੋ ਹਜ਼ਾਰ ਦਸ ਮਾਡਲ ਚੱਲ ਹੀ ਨਹੀਂ ਸਕਦੀ ਇੰਨੀ ਘੱਟ।
ਹਾਂ,
ਇਹਦੀ ਲਿਖ ਕੇ ਗਾਰੰਟੀ ਦੇ ਦਾਂਗੇ। ਜੇ ਕਿਸੇ ਬੰਦੇ ਨੇ ਸ਼ਰਤ ਲਾਉਣੀ ਹੈ, ਸ਼ਰਤ ਵੀ ਲਾ ਸਕਦਾ। ਇਹ ਸਿਰਫ ਛੱਤੀ ਹਜ਼ਾਰ ਕਿਲੋਮੀਟਰ ਚੱਲੀ ਆ ਕਾਰ।
ਕਿਆ ਬਾਤ ਹੈ, ਦਸ ਮਾਡਲ ਕਾਰ ਤੇ ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ।
ਛੱਤੀ ਹਜ਼ਾਰ। ਤੇ ਹਾਂ, ਜੇ ਕੋਈ ਬੰਦਾ ਕਹਿੰਦਾ, ਚੈਲੰਜ ਕਰਦਾ ਆਪਣਾ, ਦਸ ਹਜ਼ਾਰ ਰੁਪਏ ਉਹਨੂੰ ਇਨਾਮ ਦੇ ਦਾਂਗੇ। ਜੇ ਕੋਈ ਬੰਦਾ ਕਹਦੇ ਵੀ ਹਾਂ ਕਿਲੋਮੀਟਰ ਵੀ ਮੀਟਰ ਬੈਕ ਇਹਦਾ।
ਚੱਕ, ਕਿਆ ਬਾਤ ਆ ਬਾਈ।
ਹਾਂ, ਇਹ ਵੀ ਫਸਟ ਓਨਰ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ।
ਕਾਰ ਦੀ ਫਿਰ ਹਾਂ, ਕੋਈ ਘਾਟ ਵਾਧਾ ਤਾਂ ਹੁਣੀ ਦੱਸ ਦਿਓ।
ਕਿਤੋਂ ਵੀ ਕੱਲੇ ਬੰਪਰ ਇਹਦੇ ਸਕ੍ਰੈਚ ਸੀਗੇ, ਆਪਾਂ ਆਪ ਕਰਾਏ ਨੇ।
ਹਾਂ, ਠੀਕ ਹੈ।
ਬਾਕੀ ਸਾਰੀ ਓਰੀਜਨਲ ਦੀ ਇਹਦੀ ਵੀ ਲਿਖ ਕੇ ਗਾਰੰਟੀ ਹੈ। ਇਹਦੇ ਵੀ ਸਾਰਾ ਬੰਪਰ ਨਹੀਂ, ਕੱਲੇ ਕਿਨਾਰੀਆਂ ਕਿਨਾਰੀਆਂ ਬਸ।
ਸਾਰੀ ਦੀ ਅੱਛਾ, ਕਿਨਾਰੀਆਂ ਕਿਨਾਰੀਆਂ, ਬੰਪਰ ਰੇਜ ਨਾਲ।
ਹਾਂ ਹਾਂ, ਬੰਪਰ ਕੱਲੀਆਂ ਕਿਨਾਰੀਆਂ ਕਰਾਈਆਂ ਨੇ ਆਪਾਂ, ਸਾਰੀ ਗੱਡੀ ਓਰੀਜਨਲ ਆ।
ਅੱਛਾ, ਕਿਨਾਰੀਆਂ
ਛੱਤੀ ਹਜ਼ਾਰ ਚੱਲੀ, ਲੋਕ ਕਹਿੰਦੇ ਕਿੱਥੋਂ ਮਿਲ ਜੂ ਦਸ ਮਾਡਲ, ਆਪਣੇ ਕੋਲੇ ਖੜੀ ਹੈ।
ਚੱਕ, ਅਠਾਰਾਂ ਉੱਨੀ ਮਾਡਲ ਨਹੀਂ ਮਿਲਦੀਆਂ ਭਾਜੀ।
ਹਾਂ, ਇਹ ਆਈ ਟੈਨ ਗ੍ਰੈਂਡ ਪੈਟਰੋਲ ਦੀ ਆ, ਦੋ ਹਜ਼ਾਰ ਚੌਦਾਂ ਮਾਡਲ ਹੈ।
ਤੇ ਹਾਂ, ਠੀਕ ਹੈ, ਦੋ ਹਜ਼ਾਰ ਹਾਂ
ਇਹ ਵੀ ਫਸਟ ਓਨਰ ਆ। ਇਹ ਚੱਲੀ ਹੋਈ ਆ ਪੰਤਾਲੀ ਛਿਆਲੀ ਹਜ਼ਾਰ ਕਿਲੋਮੀਟਰ।
ਪੰਤਾਲੀ ਛਿਆਲੀ ਹਜ਼ਾਰ। ਇਹ ਲੁੱਕ ਵੀ ਬਹੁਤ ਘੈਂਟ ਆ ਭਾਈ ਆ ਘਰ ਦੀ ਹਨਾ।
ਹਾਂ, ਇਹ ਵੀ ਗੱਡੀ ਜਮਾ ਨਵੀਂ ਹੈ।
ਤੇ ਇਹ ਵੀ ਕਾਰ ਤੇ ਲੋਨ ਵਗੈਰਾ ਇਹਦੇ ਤੇ ਵੀ ਹੋ ਜਾਊਗਾ, ਸਾਰੀਆਂ ਦੀ ਹੋ ਜੂ ਤਕਰੀਬਨ।
ਲੋਨ ਤਾਂ ਸਾਰੀਆਂ ਤੇ ਜਿਹੜੀ ਮਰਜ਼ੀ ਦੇਖ ਲਓ, ਸਾਰੀਆਂ ਤੇ ਹੋ ਜਾਊਗਾ।
ਤੇ ਆਉਣਾ ਭਾਜੀ, ਹੁਣ ਆਪਾਂ ਲੋਕੇਸ਼ਨ ਸਮਝਾ ਦਈਏ।
ਆਜੋ ਨਿਊ ਗੋਬਿੰਦ ਕਾਰ ਬਾਜ਼ਾਰ ਬਰਨਾਲਾ, ਪੇਜ ਨੂੰ ਫੋਲੋ ਕਰਕੇ ਆਇਓ, ਤੁਹਾਨੂੰ ਫੋਲੋ ਬਟਾ ਫੁੱਲ ਡਿਸਕਾਊਂਟ ਦੇਵਾਂਗੇ। ਐਡਰੈਸ ਜੇ ਵੀ ਕਿਸੇ ਵੀਰ ਨੇ ਜਾਣਨਾ, ਇਧਰਲੇ ਪਾਸੇ ਆ ਗਿਆ ਗੁਰਦੁਆਰਾ ਨਾਨਕਸਰ, ਕਚਹਿਰੀ ਚੌਂਕ ਵੀ ਕਹਿ ਸਕਦੇ ਹਾਂ, ਤੇ ਇਧਰਲੇ ਪਾਸੇ ਆ ਗਿਆ ਆਈਟੀਆਈ ਚੌਂਕ, ਬਿਲਕੁਲ ਆਈਟੀਆਈ ਚੌਂਕ ਦੇ ਨੇੜੇ ਹੀ ਹੈਗਾ। ਤੇ ਇੱਥੇ ਆ ਗਿਆ ਇੰਡੀਅਨ ਆਇਲ ਦਾ ਪੈਟਰੋਲ ਪੰਪ, ਉਹ ਸਾਈਨ ਬੋਰਡ ਦੇਖ ਕੇ ਵੀ ਆ ਸਕਦੇ ਹੋ। ਤੇ ਜਮਾ ਬਿਲਕੁਲ ਠੀਕ ਸਾਹਮਣੇ ਨਿਊ ਗੋਬਿੰਦ ਕਾਰ ਬਾਜ਼ਾਰ ਬਰਨਾਲਾ। ਵੀਡੀਓ ਕਰ ਦਿਓ ਸ਼ੇਅਰ ਆਪਣੇ ਮਿੱਤਰਾਂ ਤੱਕ, ਇੰਸਟਾਗ੍ਰਾਮ ਦਾ ਪੇਜ ਫੋਲੋ ਜ਼ਰੂਰ ਕਰ ਲਿਓ ਜੇ ਡਿਸਕਾਊਂਟ ਚਾਹੁੰਦੇ ਹੋ। ਧੰਨਵਾਦ ਜੀ।